ਨਿਊਜ਼ੀਲੈਂਡ ਵਾਲੀ ਨਗਰ ਕੀਰਤਨ ਵਾਲੀ ਵੀਡੀਓ ਤਾਂ ਸਾਰਿਆਂ ਨੇ ਵੇਖ ਹੀ ਲਈ ਹੋਣੀ ਆ ਵੀ ਕੋਈ ਪੇਜਾਂ ਵਾਲਾ ਲੈ ਕੇ ਪਾਈ ਜਾਂਦਾ ਵਾ, ਗੋਰਿਆਂ ਨੇ ਨਗਰ ਕੀਰਤਨ ਰੋਕ ਲਿਆ, ਗੋਰਿਆਂ ਨੇ ਆਹ ਕਰ ਲਿਆ। ਤੇ ਜਿਹੜਾ ਆਪਣੇ ਕ੍ਰਿਸਚੀਅਨ ਵੀਰ ਇੰਡੀਆ ਪੰਜਾਬ 'ਚ ਆ, ਉਹ ਲਿਖੀ ਜਾਂਦੇ ਕਿ ਪੰਜਾਬ 'ਚ ਤੁਸੀਂ ਧੱਕਾ ਕਰਦੇ ਨਾ ਤਾਂ ਕੀਤਾ। ਪਹਿਲਾਂ ਵੀ ਇੱਥੇ ਵੇਖ ਲਓ, ਘੜੰਮ ਚੌਧਰੀ ਨਹੀਂ ਜਿੰਦੇ ਹੁੰਦੇ, ਹਰ ਜਗ੍ਹਾ 'ਚ ਹੁੰਦੇ ਆ ਰੌਲਾ ਪਾਉਣ ਵਾਲੇ। ਇਹ ਉਹਨਾਂ 'ਚੋਂ ਆ, ਮੈਂ ਨਾਂ ਨਹੀਂ ਲੈਣਾ, ਤੁਸੀਂ ਸਰਚ ਮਾਰੋਗੇ ਪ੍ਰਮੋਟਰ ਵਾਲਾ ਕੰਮ ਹੋ ਜਾਂਦਾ। ਇਹ ਉਹਨਾਂ 'ਚੋਂ ਆ, ਇਹਨੂੰ ਇੱਥੋਂ ਦੇ ਲੋਕ ਵੀ ਨਹੀਂ ਪਸੰਦ ਕਰਦੇ। ਹੋਰ ਛੱਡੋ, ਪਾਸਟਰ ਤੇ ਜਿਹੜੇ ਕ੍ਰਿਸਚੀਅਨ ਅਸਲੀ ਇੱਥੇ ਦੇ ਹੈਗੇ ਨਾ, ਉਹ ਵੀ ਇਹਨਾਂ ਨੂੰ ਮਾੜਾ ਕਹਿੰਦੇ, ਉਹ ਵੀ ਨਹੀਂ ਵਧੀਆ ਸਮਝਦੇ ਵੀ ਇਹ ਕਹਿੰਦੇ ਫੇਕ ਆ। ਪੰਜ ਹਜ਼ਾਰ ਡਾਲਰ ਉਹ ਬੰਦਾ ਲੈਂਦਾ ਇਕੱਲਾ ਤੁਹਾਡੇ ਨਾਲ ਚਾਹ ਪੀਣ ਦਾ, ਕੌਫੀ ਪੀਣ ਦਾ ਇੱਥੇ ਮਤਲਬ ਕੈਫੇ 'ਚ ਮਿਲ ਲੈਂਦਾ ਤੁਸੀਂ। ਤੇ ਗੱਲਾਂ ਕਰਦੇ ਆ, ਮਤਲਬ ਗੱਲ ਪੂਰੀ ਸਮਝ ਲਈਦੀ ਹੁੰਦੀ ਆ ਕਿ ਕੀ ਮਸਲਾ ਵਾ। ਉਹ ਹਰ ਵਾਰ ਉਹਨਾਂ ਨੇ ਮੁੱਦਾ ਬਣਾਉਣਾ ਤੇ ਪੈਸੇ ਕਮਾਉਣੇ ਆ। ਉਹ ਲੋਕਾਂ ਤੋਂ ਪੈਸੇ ਪੈਸੇ ਲੈਂਦਾ ਧਰਮ ਦੇ ਨਾਂ ਤੇ, ਜਿੱਦਾਂ ਆਪਣੇ ਇੰਡੀਆ ਧਰਮ ਵਾਲਾ ਕੰਮ ਵਧੀਆ ਚੱਲਦਾ, ਉਹ ਵੀ ਚਲਾਉਂਦਾ ਵਾ, ਉਹਦੇ ਫੋਲੋਅਰ ਵਧਾਉਂਦਾ ਵਾ ਆਪਦੇ, ਕਿਉਂਕਿ ਇਹ ਰੌਲਾ ਪਾਓ, ਇਹ ਕਾਰਡ ਖੇਡੋ, ਸਾਰਿਆਂ ਨਾਲੋਂ ਵਧੀਆ ਵਾ। ਇਸ ਕਰਕੇ ਪਹਿਲਾਂ ਗੱਲ ਵੇਖ ਲਈਦੀ ਹੁੰਦੀ, ਸਮਝ ਲਈਦੀ ਹੁੰਦੀ ਆ ਤੇ ਫੇਰ ਰੌਲਾ ਪਾਈਦਾ, ਗੋਰਿਆਂ ਨੇ ਨਗਰ ਕੀਰਤਨ ਰੋਕ ਲਿਆ, ਐਂ ਕਰ ਲਿਆ। ਤੇ ਫਿਰ ਪੁਲਿਸ ਵਾਲਿਆਂ ਨੇ ਪ- ਪ- ਭਜਾਏ ਵੀ ਆ। ਤੇ ਉੱਥੇ ਕੀ ਰੌਲਾ ਪਿਆ? ਵਧੀਆ ਬਾਅਦ 'ਚੋਂ ਹੋਈ ਸਮਾਪਤੀ। ਤੇ ਦੂਜੀ ਗੱਲ, ਥੋੜਾ ਜਿਹਾ ਵੇਖੀਦਾ ਹੁੰਦਾ ਵੀ ਗੱਲ ਕਰਨ ਲੱਗੇ ਨਾ, ਤੇ ਬੜੀ ਖੁਸ਼ੀ ਮਨਾਉਂਦੇ ਆ ਵੀ ਪੰਜਾਬ ਦੇ ਕਰਕੇ ਹੁਣ ਬੜੇ ਕਮੈਂਟ ਆਉਂਦੇ ਆ ਤੇ ਤੁਸੀਂ ਪੰਜਾਬ 'ਚ ਧੱਕਾ ਕਰਦੇ ਆ ਤਾਂ ਕਰਕੇ ਕਰਦੇ ਆ। ਧੱਕੇ ਵਾਲੀ ਕੋਈ ਗੱਲ ਨਹੀਂ ਹੈਗੀ ਇਹਦੇ ਵਿੱਚ ਜੇ ਕਹੀਏ ਤਾਂ। ਜੇ ਪੰਜਾਬ ਦਾ ਕਰਕੇ ਕਰਨਾ ਹੁੰਦਾ ਤਾਂ ਸੁਡਾਨ 'ਚ ਕੀ ਹੋ ਰਿਹਾ? ਸੁਡਾਨ 'ਚ ਪਤਾ ਤੁਹਾਨੂੰ ਕੀ ਹੋ ਰਿਹਾ? ਜਾਂ ਤਾਂ ਖਬਰਾਂ ਸੁਣਦੇ ਨਹੀਂ ਜਾਂ ਪੜ੍ਹਦੇ ਨਹੀਂਗੇ ਜਾਂ ਵੇਖਦੇ ਨਹੀਂ, ਟਵਿੱਟਰ ਡਾਊਨਲੋਡ ਕਰਕੇ ਵੇਖ ਲਿਓ ਉਹਦੇ ਤੇ ਸੁਡਾਨ 'ਚ ਕਿੱਦੀਆਂ ਲਾਸ਼ਾਂ ਕਿੱਦਾਂ ਭਰ ਭਰ ਸੁੱਟਦੇ ਆ। ਕੌਣ ਆਵਾਜ਼ ਚੱਕਦਾ? ਜਾਓ ਉੱਥੇ ਲੜੋ ਨਾ। ਹੀ ਗੱਲ ਮੈਂ ਧਰਮ ਨੂੰ ਕਿਸੇ ਨੂੰ ਨਹੀਂ ਟਾਰਗੇਟ ਕਰਦਾ। ਜਦੋਂ ਮਾੜਾ ਕਹਿਣਾ ਹੋਵੇ ਨਾ ਕਿ ਬੰਦੇ ਨੂੰ, ਧਰਮ ਨੂੰ, ਕਿਸੇ ਜਗ੍ਹਾ ਨੂੰ, ਉਹਦਾ ਮਾੜਾ ਪੱਖ ਬੰਦਾ ਲੱਭ ਕੇ ਉਹਨੂੰ ਮਾੜਾ ਸਾਬਤ ਕਰ ਲੈਂਦਾ। ਇਹ ਕਰਕੇ ਤੁਸੀਂ ਸਿੱਖਾਂ ਨੂੰ ਮਾੜਾ ਕਹਿਣਾ ਜਾਂ ਤੁਹਾਨੂੰ ਕੋਈ ਜਿਹੜਾ ਇੱਕ ਦੂਜੇ ਨੂੰ ਕਹੀ ਜਾਂਦਾ ਹਿੰਦੂ ਮੁਸਲਮਾਨ ਨੂੰ ਉਹਨੂੰ, ਇਹ ਚੀਜ਼ 'ਚ ਕੋਈ ਫਾਇਦਾ ਨਹੀਂ ਹੈਗਾ। ਇਹਦਾ ਖਾਮੀਆਂ ਪੇਸ਼ੀਆਂ ਲੱਭ ਲੈਂਦਾ ਬੰਦਾ, ਕਿਉਂਕਿ ਆਪਦਾ ਧਰਮ ਨਾਲ ਚੰਗੀ ਤਰ੍ਹਾਂ ਜੁੜੋ ਤੇ ਸੱਚ ਦੀ ਖੋਜ ਕਰੋ, ਨਾ ਕਿ ਇੱਕ ਦੂਜੇ ਨੂੰ ਭੰਡਣ ਦੀ। ਇਹ ਕਰਕੇ ਭਗਤ ਕਬੀਰ ਜੀ ਨੇ ਉਹਨਾਂ ਸਮੇਂ 'ਚ ਹੀ ਲਿਖ ਦਿੱਤਾ ਸੀਗਾ, ਦਰੋਗ ਪੜ ਪੜ ਖੁਸ਼ੀ ਹੋਏ, ਬੇਖਬਰ ਬਾਦ ਵਕਾਹੇ, ਹੱਕ ਸੱਚ ਖਾਲਕ ਖਾਲਕ ਮਿਆਨੇ ਸ਼ਾਹ ਮੂਰਤ ਨਾਹੇ, ਹੱਕ ਸੱਚ ਖਾਲਕ ਖਲਕ ਮਿਆਨੇ ਸ਼ਾਹ ਮੂਰਤ ਨਾਹੇ। ਇਹ ਦਰੋਗ ਪੜ ਪੜ ਖੁਸ਼ੀ ਹੋਵੇ, ਦੂਜੇ ਦੇ ਤੁਸੀਂ ਆ ਵੇਦ ਸ਼ਾਸਤਰ ਪੜ੍ਹ ਕੇ ਕਿਤਾਬਾਂ ਧਾਰਮਿਕ ਖੁਸ਼ ਹੋਈ ਜਾਂਦੇ, ਉਹਨਾਂ ਦਾ ਮਜ਼ਾਕ ਬਣਾਈ ਜਾਂਦੇ ਆ। ਆਪਦੀਆਂ ਦਾ ਤੁਹਾਨੂੰ ਪਤਾ ਨਹੀਂ ਲੱਗਦਾ, ਤੁਸੀਂ ਕੀ ਸਿੱਖਿਆ ਲਈ ਆ। ਇਹ ਸਾਰਿਆਂ ਦੇ ਢੁਕਦੀ, ਸਾਰੇ A to Z ਧਰਮਾਂ ਦੇ, ਇੱਕ ਤੇ ਨਹੀਂ ਸਾਰਿਆਂ ਦੇ। Respect, live, let others live.